ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਆਏ ਦਿਨ ਜਿਹੜੇ ਸੜਕੀ ਹਾਦਸੇ ਹੋ ਰਹੇ ਆ, ਇਹ ਘਰਾਂ ਵਿੱਚ ਸੱਥਰ ਵਿਛਾ ਰਹੇ ਆ ਅਤੇ ਦਿਲ ਦਹਿਲਾ ਦੇਣ ਵਾਲੇ ਹੁੰਦੇ ਆ। ਹੁਣ ਤਾਜ਼ਾ ਮਾਮਲਾ balachour ਨੈਸ਼ਨਲ ਹਾਈਵੇ ਤੇ ਸਥਿਤ ਰਾਣੇ ਦੇ ਢਾਬੇ ਦੇ ਕੋਲ ਤੋਂ ਸਾਹਮਣੇ ਹੈ, ਜਿੱਥੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰ ਗਿਆ, ਜਦੋਂ ਇੱਕ ਮੋਟਰਸਾਈਕਲ ਚਾਲਕ ਕੁੰਦਨ ਲਾਲ ਆਪਣੀ ਮਾਤਾ ਕਮਲੇਸ਼ ਰਾਣੀ ਨਾਲ ਮੋਟਰਸਾਈਕਲ ਤੇ ਆਪਣੇ ਪਿੰਡ ਗੋਰਖਪੁਰ ਤੋਂ ਰੋਪੜ ਸਾਈਡ ਨੂੰ ਜਾ ਰਿਹਾ ਸੀ, ਤਾਂ ਰਾਣੇ ਢਾਬੇ ਦੇ ਨਜ਼ਦੀਕ ਜਦੋਂ ਪਹੁੰਚਦਾ, ਇੱਕ ਮਹਿੰਦਰਾ XUV ਕਾਰ PB 65 BB 8586 ਉਸਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰਦੀ ਹੈ, ਜਿਸ ਦੇ ਚੱਲਦਿਆਂ ਕਮਲੇਸ਼ ਰਾਣੀ, ਜੋ ਕਿ ਮੋਟਰਸਾਈਕਲ ਦੇ ਪਿੱਛੇ ਬੈਠੀ ਸੀ, ਪਿੰਡ ਗੋਰਖਪੁਰ ਦੀ ਇਹ ਬਜ਼ੁਰਗ ਮਹਿਲਾ ਜੋ ਕਿ ਸਿਰ ਦੇ ਭਾਰ ਦੱਸਿਆ ਜਾ ਰਿਹਾ ਕਿ ਹੇਠਾਂ ਡਿੱਗਦੀ ਹੈ, ਸਿਰ ਤੇ ਗਹਿਰੀ ਸੱਟ ਲੱਗਣ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ, ਜਿਸ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ balachour ਵਿੱਚ ਦਾਖਲ ਕਰਵਾਇਆ ਗਿਆ। ਤਾਂ ਪਰਿਵਾਰ ਲਈ ਬੇਹੱਦ ਜਿਹੜਾ ਔਖੀ ਘੜੀ ਹੈ ਪਰਿਵਾਰ ਲਈ, ਕਿਉਂਕਿ ਲੜਕਾ ਜਿਹੜਾ ਹੈ ਉਸਦੇ ਵੀ ਸੱਟ ਲੱਗਦੀ ਹੈ, ਗੰਭੀਰ ਸੱਟ ਲੱਗਦੀ ਹੈ, ਉਸ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਜਾਂਦਾ ਤੇ ਉਸ ਦੀ ਮਾਂ ਜਿਹੜੀ ਹੈ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਬਹੁਤ ਹੀ ਦਰਦਨਾਕ ਹਾਦਸਾ। ਮਾਂ ਪੁੱਤ ਘਰੋਂ ਤਾਂ ਕਿਸੇ ਕੰਮ ਲਈ ਜਾ ਰਹੇ ਸਨ, ਲੇਕਿਨ ਉਹਨਾਂ ਨੂੰ ਨਹੀਂ ਸੀ ਪਤਾ ਕਿ ਰਸਤੇ ਵਿੱਚ ਮੌਤ ਉਡੀਕ ਰਹੀ ਹੈ ਔਰ ਮਾਂ ਦਾ ਇਸ ਤਰੀਕੇ ਜਹਾਨੋਂ ਚਲੇ ਜਾਣਾ ਬੱਚੇ ਲਈ ਬਹੁਤ ਵੱਡਾ ਸਦਮਾ ਹੁੰਦਾ। ਦੱਸਿਆ ਜਾ ਰਿਹਾ ਕਿ ਜਿਹੜਾ ਕੁੰਦਨ ਲਾਲ ਹੈ ਉਸਦੇ ਪਿਤਾ ਦੀ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਹੁਣ ਮਾਂ ਦਾ ਇਸ ਤਰੀਕੇ ਚਲੇ ਜਾਣਾ ਪਰਿਵਾਰ ਲਈ ਇੱਕ ਬਹੁਤ ਵੱਡਾ ਸਦਮਾ ਹੈ। ਔਰ ਇਸ ਦੌਰਾਨ ਕਾਰ ਚਾਲਕ ਨੇ ਇੱਕ ਹੋਰ ਮੋਟਰਸਾਈਕਲ ਨੂੰ ਵੀ ਟੱਕਰ ਮਾਰੀ ਹੈ। ਦੱਸਿਆ ਜਾਂਦਾ ਹੈ ਕਿ ਮੋਟਰਸਾਈਕਲ ਚਾਲਕ ਗੁਰਮੁਖ ਸਿੰਘ ਅਤੇ ਉਸ ਦੀ ਪਤਨੀ ਸੁਖਵਿੰਦਰ ਕੌਰ ਜ਼ਖਮੀ ਹੋ ਗਏ ਹਨ। ਮੌਕੇ ਤੇ ਸਿਟੀ ਪੁਲਿਸ balachour ਹਾਦਸੇ ਦੀ ਖਬਰ ਸੁਣਦੇ ਸਾਰ ਹੀ ਪਹੁੰਚਦੀ ਹੈ। ਉਹਨਾਂ ਨੇ ਕਾਰ ਚਾਲਕ ਡਾਕਟਰ ਰਾਜੀਵ ਕੁਮਾਰ ਕੁੰਦਰਾ ਵਾਸੀ ਖਰੜ ਨੂੰ ਮੌਕੇ ਤੇ ਕਾਬੂ ਕਰ ਲਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਿਟੀ balachour ਦੇ ਮੁੱਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਦੱਸਿਆ ਕਿ ਕਾਰ ਚਾਲਕ ਜਲੰਧਰ ਤੋਂ ਚੰਡੀਗੜ੍ਹ ਨੂੰ ਜਾ ਰਿਹਾ ਸੀ ਅਤੇ ਇਸਨੇ ਬੜੀ ਲਾਪਰਵਾਹੀ ਨਾਲ ਮੋਟਰਸਾਈਕਲਾਂ ਨੂੰ ਟੱਕਰ ਮਾਰ ਦਿੱਤੀ। ਇਸ ਨਾਲ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਕਾਰ ਉਹਨਾਂ ਦੇ ਕਬਜ਼ੇ ਵਿੱਚ ਲੈ ਲਈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਵੱਡੇ ਸਵਾਲ ਨੇ, ਇੱਕ ਡਾਕਟਰ ਇੱਕ ਜ਼ਿੰਮੇਵਾਰ ਵਿਅਕਤੀ ਹੁੰਦਾ ਤੇ ਉਸ ਦੇ ਵੱਲੋਂ ਇਸ ਤਰੀਕੇ ਲਾਪਰਵਾਹੀ ਨਾਲ ਗੱਡੀ ਚਲਾਉਣਾ ਤੇ ਦੋ ਮੋਟਰਸਾਈਕਲਾਂ ਨੂੰ ਟੱਕਰ ਮਾਰਨੀ, ਇੱਕ ਔਰਤ ਦੀ ਮੌਕੇ ਤੇ ਮੌਤ ਹੋ ਜਾਣੀ ਤੇ ਤਿੰਨ ਵਿਅਕਤੀਆਂ ਨੂੰ ਜ਼ਖਮੀ ਕਰ ਦੇਣਾ ਆਪਣੇ ਆਪ 'ਚ ਸਵਾਲ ਉਠਾਉਂਦਾ ਹੈ ਕਿ ਕੀ ਡਾਕਟਰ ਸਾਹਿਬ ਪੂਰੀ ਸਹੀ ਕੰਡੀਸ਼ਨ ਵਿੱਚ ਸਨ ਜਦੋਂ ਉਹ ਗੱਡੀ ਚਲਾ ਰਹੇ ਸਨ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾਣੇ ਤੇ ਸੁਣਾਉਂਦੇ ਹਾਂ ਕਿ ਸਬ ਇੰਸਪੈਕਟਰ ਸਤਨਾਮ ਸਿੰਘ ਹੁਣਾਂ ਨੇ ਕੀ ਕਿਹਾ।
ਇਹ ਮੇਰੇ ਮਾਸੀ ਦੇ ਲੜਕੇ ਆ ਜੀ।
ਅੱਛਾ ਜੀ।
ਇਹ ਗੋਰਖਪੁਰ ਤੋਂ ਆ ਰਹੇ ਸੀਗੇ ਨੌਕਰੀ ਤੋਂ।
ਗੋਰਖਪੁਰ ਤੋਂ?
ਹਾਂਜੀ।
Nawanshahr ਦੇ ਕੋਲ ਪੈਂਦਾ ਜੀ।
ਹਾਂਜੀ, ਕੁਰਾਲੀ ਜਾ ਰਹੇ ਸੀਗੇ ਜੀ।
ਓਕੇ।
ਇਹਦੇ ਵਿੱਚ ਗੱਡੀ ਵੱਜੀ ਹੈ ਜੀ, ਇਹਨਾਂ 'ਚ ਵੀ ਵੱਜੀ ਹੈ ਤੇ ਇੱਕ ਹੋਰ ਮੋਟਰਸਾਈਕਲ ਉਹਨਾਂ ਵਿੱਚ ਵੀ ਵੱਜੀ ਹੈ ਜੀ।
ਅੱਛਾ। ਉਹ ਕਿੱਥੇ ਗਏ ਫਿਰ?
ਉਹ ਵੀ ਇੱਥੇ ਹੀ ਹੈ ਜੀ।
ਤੇ ਐਡਮਿਟ ਕਰਾਇਆ ਉੱਥੇ ਹੀ ਹੈ ਜੀ, ਤੇ ਮਾਸੀ ਮੇਰੀ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਬੰਦੇ ਫੜੇ?
ਬੰਦੇ ਪੁਲਿਸ ਨੇ ਫੜੇ ਹੋਏ।
ਐਸਐਚਓ ਸਾਹਿਬ, ਇਹ ਜਿਹੜਾ ਹਾਦਸਾ ਹੋਇਆ ਸਵੇਰੇ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕੀ ਹੋਇਆ?
ਅੱਜ ਸਵੇਰੇ 10:30 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਾਡੇ ਹਾਈਵੇ ਤੇ ਇੱਕ ਰਾਣਾ ਢਾਬਾ ਦੇ ਨਜ਼ਦੀਕ ਗੱਡੀ ਜਿਹੜੀ ਆ XUV ਅਤੇ ਦੋ ਬਾਈਕ ਸਵਾਰਾਂ ਦਾ ਆਪਸ ਵਿੱਚ ਗੱਡੀਆਂ ਭਿੜਨ ਕਰਕੇ ਐਕਸੀਡੈਂਟ ਵਾਪਰ ਗਿਆ ਸੀਗਾ। ਮੌਕੇ ਤੇ ਸਾਡੇ ਆਈਓ ਗਏ ਸੀ ਤੇ ਉਹਨਾਂ ਨੂੰ ਫਸਟ ਏਡ ਦੇਣ ਲਈ ਜਿਹੜੇ ਇੰਜਰਡ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ balachour ਲਿਜਾਂਦਾ ਗਿਆ ਸੀਗਾ। ਤੇ ਜਿੱਥੇ ਪਹੁੰਚਦੇ ਸਾਰ ਹੀ ਇੱਕ ਲੇਡੀਜ਼ ਜਿਹੜੀ ਸੀ ਬਾਈਕ ਸਵਾਰ, ਉਹਦੀ ਡੈਥ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਮ੍ਰਿਤਕ ਮੌਤ ਹੋ ਗਈ ਹੈ। ਉਸ ਤੋਂ ਸੰਬੰਧ ਵਿੱਚ ਉਹ ਤੋਂ ਬਾਅਦ ਵਿੱਚ ਜਿਹੜੀ ਗੱਡੀ ਸੀ ਐਕਸੀਡੈਂਟ ਕਰਨੇ ਵਾਲੀ, ਉਹਨੂੰ ਕਬਜ਼ੇ 'ਚ ਲਿਆ ਗਿਆ। ਬਾਈਕ ਜਿਹੜੇ ਆ ਉਹ ਕਬਜ਼ੇ 'ਚ ਲੈ ਕੇ ਰੋਡ ਕਲੀਅਰ ਕਰਾਇਆ ਗਿਆ ਸੀਗਾ। ਤੇ ਹੁਣ ਫਰਦਰ ਜਿਹੜਾ ਇਹਨਾਂ ਦੇ ਪਰਿਵਾਰ ਮ੍ਰਿਤਕ ਦੇ ਆ ਰਹੇ ਆ, ਉਹਨਾਂ ਸੰਬੰਧੀ ਜੋ ਵੀ ਉਹ ਸਟੇਟਮੈਂਟ ਦੇਣਗੇ, ਉਹ ਕਾਰਵਾਈ ਕੀਤੀ ਜਾਊਗੀ। ਬਾਈਕ ਅਸੀਂ ਕਬਜ਼ੇ ਲੈ ਲਿਆ ਤੇ ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਦਿੱਤੀ ਹੈ।
ਕਿੰਨੇ ਵਜੇ ਦਾ ਹਾਦਸਾ ਜੀ? ਹਾਦਸਾ ਕਿੰਨੇ ਵਜੇ ਹੋਇਆ ਸਵੇਰੇ?
ਇਹ 10:30, ਪੌਣੇ 10:30 ਦੇ ਕਰੀਬ ਇਨਫੋਰਮੇਸ਼ਨ ਆਈ ਸੀ ਸਾਨੂੰ।
ਕਿੰਨੇ ਕੁ ਬੰਦੇ ਫੱਟੜ ਹੈ ਜੀ?
ਇਹਦੇ 'ਚ ਮੌਕੇ ਤੇ ਜਿਹੜੇ ਉਹ ਚਾਰ ਇੰਜਰਡ ਹੋਏ ਸੀ ਤੇ ਜਿਨ੍ਹਾਂ ਵਿੱਚ ਇੱਕ ਲੇਡੀ ਸੀ ਕਮਲੇਸ਼ ਕੁਮਾਰੀ, ਉਹ ਹਸਪੀਟਲ ਉਹਨਾਂ ਨੂੰ ਡਾਕਟਰਾਂ ਨੇ ਚੈੱਕ ਕਰਨ ਤੋਂ ਬਾਅਦ ਮ੍ਰਿਤਕ ਦੱਸਤਾ।
ਕਮਲੇਸ਼ ਕੁਮਾਰੀ ਵਾਈਫ ਆਫ?
ਇਹ ਵਾਈਫ ਆਫ ਜਰਨੈਲ ਰਾਮ।
ਆਰਓ?
ਗੋਰਖਪੁਰ ਤੋਂ ਰਹਿਣ ਵਾਲੇ ਆ।
ਗੁਰਪੁਰ ਹੈ?
ਗੋਰਖਪੁਰ।
ਗੋਰਖਪੁਰ।
ਹਾਂਜੀ, Nawanshahr ਚ ਪੈਂਦਾ।
ਇਹ ਕਿੱਧਰ ਨੂੰ ਜਾ ਰਹੇ ਸੀ ਸਰ ਗੋਰਖਪੁਰ ਤੋਂ?
ਇਹ ਆਪਣੇ ਇੱਧਰ ਅੱਗੇ ਕੁਰਾਲੀ ਸਾਈਡ ਜਾ ਰਿਹਾ ਸੀ।
ਐਸਐਚਓ ਸਾਹਿਬ, ਇਹ ਜਿਹੜਾ ਹਾਦਸਾ ਹੋਇਆ ਸਵੇਰੇ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕੀ ਹੋਇਆ?
ਅੱਜ ਸਵੇਰੇ 10:30 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਾਡੇ ਹਾਈਵੇ ਤੇ ਇੱਕ ਰਾਣਾ ਢਾਬਾ ਦੇ ਨਜ਼ਦੀਕ ਗੱਡੀ ਜਿਹੜੀ ਆ XUV ਅਤੇ ਦੋ ਬਾਈਕ ਸਵਾਰਾਂ ਦਾ ਆਪਸ ਵਿੱਚ ਗੱਡੀਆਂ ਭਿੜਨ ਕਰਕੇ ਐਕਸੀਡੈਂਟ ਵਾਪਰ ਗਿਆ ਸੀਗਾ। ਮੌਕੇ ਤੇ ਸਾਡੇ ਆਈਓ ਗਏ ਸੀ ਤੇ ਉਹਨਾਂ ਨੂੰ ਫਸਟ ਏਡ ਦੇਣ ਲਈ ਜਿਹੜੇ ਇੰਜਰਡ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ balachour ਲਿਜਾਂਦਾ ਗਿਆ ਸੀਗਾ। ਤੇ ਜਿੱਥੇ ਪਹੁੰਚਦੇ ਸਾਰ ਹੀ ਇੱਕ ਲੇਡੀਜ਼ ਜਿਹੜੀ ਸੀ ਬਾਈਕ ਸਵਾਰ, ਉਹਦੀ ਡੈਥ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਮ੍ਰਿਤਕ ਮੌਤ ਹੋ ਗਈ ਹੈ। ਉਸ ਤੋਂ ਸੰਬੰਧ ਵਿੱਚ ਉਹ ਤੋਂ ਬਾਅਦ ਵਿੱਚ ਜਿਹੜੀ ਗੱਡੀ ਸੀ ਐਕਸੀਡੈਂਟ ਕਰਨੇ ਵਾਲੀ, ਉਹਨੂੰ ਕਬਜ਼ੇ 'ਚ ਲਿਆ ਗਿਆ। ਬਾਈਕ ਜਿਹੜੇ ਆ ਉਹ ਕਬਜ਼ੇ 'ਚ ਲੈ ਕੇ ਰੋਡ ਕਲੀਅਰ ਕਰਾਇਆ ਗਿਆ ਸੀਗਾ। ਤੇ ਹੁਣ ਫਰਦਰ ਜਿਹੜਾ ਇਹਨਾਂ ਦੇ ਪਰਿਵਾਰ ਮ੍ਰਿਤਕ ਦੇ ਆ ਰਹੇ ਆ, ਉਹਨਾਂ ਸੰਬੰਧੀ ਜੋ ਵੀ ਉਹ ਸਟੇਟਮੈਂਟ ਦੇਣਗੇ, ਉਹ ਕਾਰਵਾਈ ਕੀਤੀ ਜਾਊਗੀ। ਬਾਈਕ ਅਸੀਂ ਕਬਜ਼ੇ ਲੈ ਲਿਆ ਤੇ ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਦਿੱਤੀ ਹੈ।
ਕਿੰਨੇ ਵਜੇ ਦਾ ਹਾਦਸਾ ਜੀ? ਹਾਦਸਾ ਕਿੰਨੇ ਵਜੇ ਹੋਇਆ ਸਵੇਰੇ?
ਇਹ 10:30, ਪੌਣੇ 10:30 ਦੇ ਕਰੀਬ ਇਨਫੋਰਮੇਸ਼ਨ ਆਈ ਸੀ ਸਾਨੂੰ।
ਕਿੰਨੇ ਕੁ ਬੰਦੇ ਫੱਟੜ ਹੈ ਜੀ?
ਇਹਦੇ 'ਚ ਮੌਕੇ ਤੇ ਜਿਹੜੇ ਉਹ ਚਾਰ ਇੰਜਰਡ ਹੋਏ ਸੀ ਤੇ ਜਿਨ੍ਹਾਂ ਵਿੱਚ ਇੱਕ ਲੇਡੀ ਸੀ ਕਮਲੇਸ਼ ਕੁਮਾਰੀ, ਉਹ ਹਸਪੀਟਲ ਉਹਨਾਂ ਨੂੰ ਡਾਕਟਰਾਂ ਨੇ ਚੈੱਕ ਕਰਨ ਤੋਂ ਬਾਅਦ ਮ੍ਰਿਤਕ ਦੱਸਤਾ।
ਕਮਲੇਸ਼ ਕੁਮਾਰੀ ਵਾਈਫ ਆਫ?
ਇਹ ਵਾਈਫ ਆਫ ਜਰਨੈਲ ਰਾਮ।
ਆਰਓ?
ਗੋਰਖਪੁਰ ਤੋਂ ਰਹਿਣ ਵਾਲੇ ਆ।
ਗੁਰਪੁਰ ਹੈ?
ਗੋਰਖਪੁਰ।
ਗੋਰਖਪੁਰ।
ਹਾਂਜੀ, Nawanshahr ਚ ਪੈਂਦਾ।
ਇਹ ਕਿੱਧਰ ਨੂੰ ਜਾ ਰਹੇ ਸੀ ਸਰ ਗੋਰਖਪੁਰ ਤੋਂ?
ਇਹ ਆਪਣੇ ਇੱਧਰ ਅੱਗੇ ਕੁਰਾਲੀ ਸਾਈਡ ਜਾ ਰਿਹਾ ਸੀ।